ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੇ ਸਾਧ ਸੰਗਤ, ਤੁਹਾਨੂੰ ਇੱਕ ਹੋਰ ਜੀਵ ਤੇ ਇਨਸਾਨ ਬਾਰੇ ਦੱਸਦੇ ਹਾਂ। ਜਿਵੇਂ ਮਹਾਰਾਜ ਕਹਿੰਦਾ ਤੇਰੀਆਂ ਤੈਨੂੰ ਨਿਸ਼ਾਨੀਆਂ ਦੇ ਦਿੱਤੀਆਂ ਤੈਨੂੰ ਅੱਗੇ ਜਾਣ ਵਾਸਤੇ, ਵੀ ਹੁਣ ਤੇਰਾ ਸਮਾਂ ਆ ਗਿਆ ਨੇੜੇ, ਹੁਣ ਤੂੰ ਤਿਆਰੀ ਕਰ ਲਾ ਆਪਦੇ ਘਰੇ ਆਉਣ ਦੀ। ਮਹਾਰਾਜ ਕਹਿੰਦੇ ਉਹ ਕਿਹੜੀਆਂ ਤੈਨੂੰ ਨਿਸ਼ਾਨੀਆਂ ਦਿੱਤੀਆਂ ਵੀ ਤੇਰੀਆਂ ਵੀ ਹੁਣ ਤੇਰਾ ਪਿੱਛਾ ਤੇਰਾ ਰਹਿ ਗਿਆ ਦੂਰ ਅਤੇ ਅੱਗਾ ਤੇਰਾ ਨੇੜੇ ਆ ਗਿਆ। ਮਹਾਰਾਜ ਕਹਿੰਦਾ ਤੇਰੀਆਂ ਅੱਖਾਂ ਗਈਆਂ ਅਤੇ ਤੂੰ ਲੈਂਜ ਪਵਾ ਲਏ, ਹਜੇ ਵੀ ਤੇਰਾ ਜਾਣ ਦਾ ਇਰਾਦਾ ਨਹੀਂ, ਹਜੇ ਵੀ ਤੂੰ ਇਹਨਾਂ ਅੱਖਾਂ ਦੇ ਨਾਲ ਦੇਖ ਕੇ ਨਾਮ ਨਹੀਂ ਜਪਦਾ, ਬਾਣੀ ਨਹੀਂ ਪੜ੍ਹਦਾ, ਚੰਗੀਆਂ ਗੱਲਾਂ ਸਿੱਖਦਾ ਨਹੀਂ, ਚੰਗੀਆਂ ਦੇਖਦਾ ਨਹੀਂ, ਅਤੇ ਲੈਂਜ ਪਵਾ ਕੇ ਤੂੰ ਫਿਰ ਵੀ ਉਲਟੀਆਂ ਤਸਵੀਰਾਂ ਦੇਖਦਾ, ਉਲਟੀਆਂ ਗੱਲਾਂ ਕਰਦਾ, ਅਤੇ ਤੂੰ ਰੱਬ ਤੋਂ ਉਲਟ ਹੋ ਕੇ ਲੈਂਜ ਪਵਾ ਲਿਆ। ਫਿਰ ਮਹਾਰਾਜ ਕਹਿੰਦੇ ਫਿਰ ਤੇਰੇ ਕੰਨ, ਤੈਨੂੰ ਪੂਰੇ ਸਹੀ ਸਲਾਮਤ ਕੰਨ ਦਿੱਤੇ ਸੀ, ਤੇਰੇ ਹੁਣ ਕੰਨ ਵੀ ਤੇਰੇ ਸੁਣਨ ਨੂੰ ਵੀ ਰਹਿ ਗਿਆ, ਤੇਰਾ ਇਹ ਵੀ ਸਮਾਂ ਤੇਰਾ ਨੇੜੇ ਆ ਗਿਆ। ਬਹੁਤ ਤੂੰ ਸੁਣ ਲਿਆ, ਬਹੁਤ ਤੂੰ ਕਰ ਲਿਆ, ਬਹੁਤ ਦੇਖ ਲਿਆ, ਹੁਣ ਚੰਗੀਆਂ ਗੱਲਾਂ ਤੇਰੀਆਂ ਸੁਣਨ ਦਾ ਟਾਈਮ ਸੀ, ਹੁਣ ਤੂੰ ਚੰਗੇ ਮਸ਼ੀਨਾਂ ਲਵਾ ਲਈਆਂ ਇਹਦੇ ਵਿੱਚ, ਵੀ ਜੇ ਸੁਣਨੋਂ ਹਟ ਗਿਆ ਹੁਣ ਤੂੰ ਮਸ਼ੀਨਾਂ ਲਵਾ ਲਈਆਂ, ਮਸ਼ੀਨਾਂ ਲਵਾ ਕੇ ਵੀ ਤੂੰ ਚੰਗੀ ਬਾਣੀ ਨਹੀਂ ਸੁਣਦਾ, ਚੰਗੀਆਂ ਵਿਚਾਰਾਂ ਨਹੀਂ ਸੁਣਦਾ, ਕਥਾ ਨਹੀਂ ਸੁਣਦਾ, ਗੁਰੂ ਦੀ ਬਾਣੀ ਨਹੀਂ ਸੁਣਦਾ, ਸਤਸੰਗ ਦੀਆਂ ਗੱਲਾਂ ਨਹੀਂ ਸੁਣਦਾ। ਇਹ ਵੀ ਤੇਰਾ ਸਮਾਂ ਨੇੜੇ ਦਾ ਹੀ ਹੈ, ਅਤੇ ਪਰ ਤੂੰ ਲੈਂਜ ਪਵਾਈ ਜਾਂਦਾ ਅਤੇ ਉੱਧਰ ਤੂੰ ਕੰਨਾਂ 'ਚ ਮਸ਼ੀਨਾਂ ਲਵਾਈ ਜਾਂਦਾ। ਫਿਰ ਮਹਾਰਾਜ ਕਹਿੰਦੇ ਤੇਰੇ ਦੰਦ ਵੀ ਗਏ, ਜਿਹੜੇ ਤੇਰੇ ਪਹਿਲਾਂ ਕੁਹਾੜਿਆਂ ਵਰਗੇ ਦੰਦ ਦਿੱਤੇ ਸੀ ਤੈਨੂੰ, ਉਹ ਵੀ ਤੇਰੇ ਨਿਕਲ ਨਿਕਲ ਜਾ ਰਹੇ ਆ, ਇਹ ਵੀ ਤੈਨੂੰ ਚਾਂਸ ਦਿੱਤਾ ਵੀ ਤੂੰ ਹੁਣ ਸਮਝ ਜਾ। ਫਿਰ ਤੂੰ ਦੰਦ ਨਵੇਂ ਲਵਾ ਲਏ, ਇਹ ਵੀ ਨਹੀਂ ਤੂੰ ਪਿੱਛੇ ਜਾਣ ਦੀ ਕੀਤੀ ਵੀ ਚਲੋ ਹੁਣ ਛੱਡੋ ਖਹਿੜਾ, ਵੀ ਹੁਣ ਅੱਗਾ ਨੇੜੇ ਹੀ ਆਇਆ ਵਾ, ਪਿੱਛਾ ਦੂਰ ਚਲਿਆ ਗਿਆ, ਸਮਾਂ ਬਹੁਤ ਬਿਤਾ ਲਿਆ।
ਹੁਣ ਵੀ ਤੂੰ ਚੰਗੀਆਂ ਚੀਜ਼ਾਂ ਨਹੀਂ ਖਾਂਦਾ, ਹਜੇ ਵੀ ਤੂੰ ਉਲਟੀਆਂ ਚੀਜ਼ਾਂ, ਕਿਤੇ ਮੀਟ ਮਾਸ ਖਾ ਲਿਆ, ਕਿਤੇ ਕੁਛ ਖਾ ਲਿਆ, ਕਿਤੇ ਕੁਛ ਖਾ ਲਿਆ। ਗੁਰੂ ਦੀਆਂ ਦਿੱਤੀਆਂ ਹੋਈਆਂ ਚੀਜ਼ਾਂ ਜਿਹੜੀਆਂ ਪਰਮੇਸ਼ਰ ਨੇ ਸਹੀ ਇਨਸਾਨ ਵਾਸਤੇ ਦਿੱਤੀਆਂ, ਉਹ ਵੀ ਤੂੰ ਖਾ ਖਾ ਹਲੇ ਹੰਭਿਆ ਨਹੀਂ, ਹੁਣ ਦੁਬਾਰਾ ਹੋਰ ਨਵੇਂ ਦੰਦ ਲਵਾ ਕੇ ਫਿਰ ਤੂੰ ਖਾਣ ਨੂੰ ਫਿਰਦਾ। ਇਹ ਵੀ ਤੇਰੀ ਨਿਸ਼ਾਨੀ ਹੈ। ਫਿਰ ਮਹਾਰਾਜ ਕਹਿੰਦੇ ਤੈਨੂੰ ਗੋਡੇ ਸੀ ਤੇਰੇ ਭੱਜਣ ਨੱਠਣ ਵਾਸਤੇ, ਤੈਨੂੰ ਤੇਰੀ ਜਵਾਨੀ 'ਚ ਤੈਨੂੰ ਗੋਡੇ ਦਿੱਤੇ, ਉਹ ਤੁਰ ਕੇ ਜਾ ਜਿੱਥੇ ਤੂੰ ਗੁਰੂ ਘਰ ਨੂੰ ਤੁਰ ਕੇ ਜਾ, ਜਿੱਥੇ ਕਥਾ ਵਿਚਾਰ ਹੁੰਦੀ ਆ ਉੱਥੇ ਤੁਰ ਕੇ ਜਾ। ਜਿਵੇਂ ਆਪਾਂ ਅਨੰਦਪੁਰ ਆਪਣੇ ਇਤਿਹਾਸ ਆ, ਤੂੰ ਉੱਥੇ ਤੁਰ ਕੇ ਜਾ। ਅਤੇ ਤੂੰ ਉਹ ਵੀ ਨਹੀਂ ਸੋਚਿਆ। ਅਤੇ ਹੁਣ ਜੇ ਤੈਨੂੰ ਗੋਡੇ ਦਿੱਤੇ ਤਾਂ ਹੁਣ ਅਗਾਂਹ ਗੋਡੇ ਹੋਰ ਨਹੀਂ ਹਲੇ ਵੀ ਹੋਰ ਵੀ ਮੈਂ ਪਵਾਵਾਂ, ਗੋ ਗੋਡੇ ਤੈਨੂੰ ਨਵੇਂ ਪਵਾ ਲਏ, ਨਵੇਂ ਪਵਾ ਕੇ ਵੀ ਤੂੰ ਗੋਡੇ ਫਿਰ ਵੀ ਨਹੀਂ ਤੂੰ ਉੱਧਰ ਨੂੰ ਤੁਰਦਾ। ਫਿਰ ਵੀ ਤੈਨੂੰ ਇੰਨਾ ਨਹੀਂ ਪਤਾ ਵੀ ਮਹਾਰਾਜ ਨੇ ਮੇਥੋਂ ਜਿਹੜੀਆਂ ਜਿਹੜੀਆਂ ਚੀਜ਼ਾਂ ਮੈਨੂੰ ਓਰੀਜਨਲ ਦਿੱਤੀਆਂ ਸੀ ਉਹ ਤਾਂ ਖੋਹ ਲਈਆਂ, ਵੀ ਮੇਰਾ ਸਮਾਂ ਵੀ ਹੁਣ ਮੈਂ ਹਜੇ ਵੀ ਨਹੀਂ ਹਟਦਾ, ਹਜੇ ਵੀ ਗੁਰੂ ਘਰ ਰਾਨੀ ਨੂੰ ਨਹੀਂ ਤੁਰ ਕੇ ਜਾਂਦਾ। ਅਤੇ ਇਹਦੇ ਨਾਲ ਆਪਾਂ ਤੁਰ ਕੇ ਚੰਗੇ ਕਾਰਜਾਂ ਨੂੰ ਨਹੀਂ ਤੁਰਦੇ, ਚੰਗੇ ਲੋਕਾਂ ਦੇ ਨਾਲ ਨਹੀਂ ਤੁਰਦੇ। ਇਹ ਵੀ ਤੈਨੂੰ ਨਿਸ਼ਾਨੀਆਂ ਦਿੱਤੀਆਂ ਸੀ ਮਹਾਰਾਜ ਨੇ। ਸਾਰੀਆਂ ਨਿਸ਼ਾਨੀਆਂ ਤੇਰੀਆਂ ਉਲਟੇ, ਜਿਵੇਂ ਕੇਸ ਆ, ਹੁਣ ਆਪਾਂ ਮਹਾਰਾਜ ਨੇ ਆਪਾਂ ਨੂੰ ਦਿੱਤੇ ਆ ਕੇਸ, ਕੇਸ ਦਿੱਤੇ ਸੀ ਵੀ ਤੇਰੀ ਇਹ ਨਿਸ਼ਾਨੀ ਆ ਕਿ ਜਿੰਨਾ ਚਿਰ ਤੇਰੇ ਕਾਲੇ ਵਾਲ ਆ ਉਨਾ ਚਿਰ ਤਾਂ ਤੇਰੇ 'ਚ ਭੱਜਣ ਨੱਠਣ ਤੁਰਨ ਫਿਰਨ ਸਭ ਕੁਛ ਕਰਨ ਦਾ ਤੇਰੇ ਵਿੱਚ ਜੋਸ਼ ਹੈ। ਹੁਣ ਤੇਰੇ ਚਿੱਟੇ ਵਾਲ ਆ ਗਏ, ਇਹ ਵੀ ਤੇਰੀ ਇੱਕ ਨਿਸ਼ਾਨੀ ਆ ਮਹਾਰਾਜ ਨੇ ਦਿੱਤੀ। ਜਦੋਂ ਇਹ ਵੀ ਨਿਸ਼ਾਨੀ ਦਿੱਤੀ ਅਤੇ ਇਹ ਤੂੰ ਕਲਫ ਲਾਉਣ ਲੱਗ ਗਿਆ, ਕਲਫ ਲਾ ਕੇ ਕਾਲੇ ਕਰਨ ਲੱਗ ਗਿਆ ਵੀ ਮੇਰਾ ਹਜੇ ਵੀ ਨਹੀਂ ਜਾਣ ਦਾ ਟਾਈਮ, ਮੈਂ ਨਹੀਂ ਜਾਣਾ ਹਜੇ, ਹਜੇ ਵੀ ਕੋਈ ਹੋਰ ਗੱਲਾਂ ਕਰਨ ਦਾ ਹਜੇ ਤੇਰਾ ਆਪਦੇ ਜਾਣੀ ਫਿਰਦਾ ਭਾਲਦਾ ਤੂੰ ਸਮੇਂ। ਇਹ ਮਹਾਰਾਜ ਨੇ ਤੈਨੂੰ ਚਾ ਪੰਜ ਛੇ ਨਿਸ਼ਾਨੀਆਂ ਦਿੱਤੀਆਂ, ਪੰਜੇ ਛੇ ਨਿਸ਼ਾਨੀਆਂ ਵੀ ਤੂੰ ਬਦਲ ਬਦਲ ਕੇ ਦਿਖਾਉਣਾ ਮਹਾਰਾਜ ਨੂੰ, ਉਲਟਾ ਉਹਦੇ ਰਾਹ ਤੋਂ ਦੂਸਰੇ ਰਾਹ ਜਾ ਰਿਹਾ। ਜਾਣੀ ਇਹ ਆਪਾਂ ਕਰਨ ਦੇ ਹੱਕਦਾਰ ਤਾਂ ਹੈ ਨਹੀਂ, ਪਰ ਆਪਾਂ ਕਰੀ ਜਾ ਰਹੇ ਹਾਂ ਸਾਇੰਸ ਦੇ ਹਿਸਾਬ ਨਾਲ, ਯੁੱਗ ਦੇ ਹਿਸਾਬ ਨਾਲ, ਸਮੇਂ ਦੇ ਹਿਸਾਬ ਨਾਲ। ਪਰ ਪਹਿਲੇ ਬਜ਼ੁਰਗ ਨਾ ਤਾਂ ਦਾੜਾ ਕਾਲਾ ਕਰਦੇ ਸੀ, ਨਾ ਕੇਸਾਂ ਨੂੰ ਲਾਉਂਦੇ ਸੀ ਕੱਕਾ ਉਹ ਮਤਲਬ ਕਲਫ ਜੋ ਲਾਉਂਦੇ ਸੀਗੇ, ਨਾ ਕੋਈ ਕੰਨਾਂ ਦੇ ਵਿੱਚ ਮਸ਼ੀਨਾਂ ਹੀ ਲਾਉਂਦੇ, ਜਿਹੋ ਜਿਹਾ ਸੁਣ ਗਿਆ ਜਿਹੋ ਜਿਹਾ ਕਰ ਲਿਆ ਉਹੋ ਜਿਹਾ ਸਮਾਂ ਲੰਘਾਉਂਦੇ ਸੀ, ਨਾ ਉਹ ਦੰਦ ਹੀ ਨਵੇਂ ਲਵਾਉਂਦੇ ਸੀ। ਪੁਰਾਣੇ ਬਜ਼ੁਰਗ ਉਹ ਵੀ ਕਹਿੰਦੇ ਵੀ ਜੋ ਮਹਾਰਾਜ ਨੇ ਦਿੱਤੀ ਸੀ ਚੀਜ਼ ਉਹ ਸੱਤ ਵਚਨ। ਆਪਾਂ ਤਾਂ ਸੱਤ ਵਚਨ ਕਹਿੰਦੇ ਨਹੀਂ, ਹੋਰ ਨਵੀਂ ਚੀਜ਼ ਲਵਾਉਣ ਨੂੰ ਫਿਰਦੇ ਵੀ ਕਿਰਾ ਮੇਰੇ ਜੇ ਆਪਣੇ ਦਿਲ ਵੀ ਨਵਾਂ ਪੈਂਦਾ ਹੋਵੇ, ਜਾਨ ਆਪਾਂ ਨੂੰ ਨਵੀਂ ਮਿਲਦੀ ਹੋਵੇ ਨਾ ਕਿਤੇ ਮੁੱਲ ਡਾਕਟਰਾਂ ਕੋਲੋਂ, ਬੰਦਾ ਇਹ ਵੀ ਪਵਾ ਲਵੇ, ਇਹ ਵੀ ਨਾ ਹਟੇ ਵੀ ਨਾ ਮਹਾਰਾਜ ਮੈਂ ਨਹੀਂ ਹਜੇ ਆਉਣਾ ਗਾ, ਮੇਰੇ ਤੋਂ ਮੁੱਲ ਮਿਲਦੀਆਂ, ਮੈਂ ਪੈਸੇ ਨਾਲ ਪਵਾ ਲੂੰ, ਮੈਂ ਦਿਲ ਵੀ ਪਵਾ ਲੂੰ, ਮੈਂ ਖੂਨ ਵੀ ਪਵਾ ਲੂੰ। ਪਈ ਤਾਂ ਜਾਂਦੇ ਆ ਪਰ ਉਹ ਨਹੀਂ ਚੱਲਦੇ।
ਮਹਾਰਾਜ ਫਿਰ ਵੀ ਲਿਜਾਂਦਾ, ਕਿਉਂਕਿ ਸੱਚੇ ਪਾਤਸ਼ਾਹ ਨੇ ਤਾਂ ਆਪਦੀ ਕੁਦਰਤ ਤੋਂ, ਆਪਦੀ ਖੇਡ ਤੋਂ ਨਹੀਂ ਹਟ, ਉਹਨਾਂ ਤਾਂ ਲਿਜਾਣਾ ਹੀ ਆ। ਪਰ ਆਪਾਂ ਉਹਨਾਂ ਨੂੰ ਕੀ ਕੀ ਕਰ ਕਰਕੇ ਦਿਖਾਉਂਦੇ ਆ। ਇੱਥੇ ਮਹਾਰਾਜ ਫਿਰ ਆਪਣੇ 'ਤੇ ਪਤਾ ਨਹੀਂ ਖੁਸ਼ ਹੁੰਦੇ ਹੋਣਗੇ ਕਿ ਨਹੀਂ ਨਾਰਾਜ਼ ਹੁੰਦੇ ਹੋਣਗੇ ਵੀ ਮੈਂ ਜਿਹੜੀਆਂ ਚੀਜ਼ਾਂ ਇਹਨੂੰ ਦਿੱਤੀਆਂ ਸੀ ਉਹ ਤਾਂ ਲੈ ਕੇ ਇਹ ਤੇ ਹੋਰ ਨਵੀਆਂ ਪਾਉਣ ਲੱਗ ਗਿਆ, ਨਵੀਆਂ ਪਵਾ ਕੇ ਵੀ ਨਹੀਂ ਉਹਨਾਂ ਕੰਮਾਂ 'ਤੇ ਜਾਂਦਾ ਜਿਹੜੇ ਕੰਮਾਂ ਵਾਸਤੇ ਇਹਨੂੰ ਘੱਲਿਆ ਵਾ। ਚੰਗੀ ਬੋਲੀ ਬੋਲਣ ਵਾਸਤੇ ਅਤੇ ਚੰਗੇ ਸੁਣਨ ਵਾਸਤੇ, ਚੰਗਾ ਦੇਖਣ ਵਾਸਤੇ, ਚੰਗਾ ਪਹਿਨਣ ਵਾਸਤੇ, ਚੰਗਾ ਖਾਣ ਵਾਸਤੇ। ਇਹ ਆਪਾਂ ਸਾਰੀਆਂ ਚੀਜ਼ਾਂ ਹੀ ਮਹਾਰਾਜ ਦੇ ਉਲਟ ਕਰੀਆਂ ਜਿਹੜੀਆਂ ਕਿ ਆਪਣੀਆਂ ਗਈਆਂ। ਪਹਿਲੇ ਬਜ਼ੁਰਗ ਸੀ ਜਿਹੜੇ, ਉਹ ਮਹਾਰਾਜ ਦਾ ਸ਼ੁਕਰ ਕਰਦੇ ਸੀ, ਜਿੰਨੀ ਵੀ ਉਮਰ ਦਿੱਤੀ, ਜਿੰਨੀਆਂ ਸਮਾਂ ਦੇ ਤਾ, ਜੋ ਦੇ ਤਾ, ਸੱਤ ਵਚਨ ਕਹਿ ਕੇ ਲੰਘਾਉਂਦੇ ਸੀ। ਇਸ ਕਰਕੇ ਉਹ ਨਹੀਂ ਸੀ ਇਹਨਾਂ ਗੱਲਾਂ ਦੇ ਰਾਹ ਪੈਂਦੇ। ਅਤੇ ਆਪਾਂ ਜਿਹੜਾ ਜ਼ਮਾਨਾ, ਆਪਾਂ ਤਾਂ ਹੁਣ ਜੇ ਕੋਈ ਚੀਜ਼ ਆਪਾਂ ਨੂੰ ਕੋਈ ਵੀ ਚੀਜ਼ ਮੁੱਲ ਮਿਲ ਜੇ, ਦੇਖੋ ਪੈਰ ਆ, ਪੈਰ ਲੱਕੜ ਦੇ ਲਵਾ ਲੈਂਦੇ, ਲੱਤਾਂ, ਹੱਥ ਵੀ ਕਈ ਲਵਾਈ ਫਿਰਦੇ ਆ ਡੁਪਲੀਕੇਟ, ਵੀ ਉਹਦੇ ਨਾਲ ਮੇਰਾ ਸਮਾਂ ਲੰਘ ਜੇ। ਅਤੇ ਇਹ ਸਾਧ ਸੰਗਤ ਕਹਿਣ ਦਾ ਭਾਵ ਆ ਵੀ ਜੇ ਆਪਾਂ ਨੂੰ ਜਾਨ ਵੀ ਮਿਲਦੀ ਹੋਵੇ ਨਾ, ਜਿਹੜੇ ਸਵਾਸ ਵੀ ਮਿਲਦੇ ਹੋਣ ਕਿਤੇ ਮੁੱਲ ਨੂੰ, ਇਹ ਵੀ ਨਾ ਆਪਾਂ ਛੱਡ ਗਏ, ਇਹ ਵੀ ਲੈ ਲਈਏ। ਪੈਸੇ ਵਾਲਾ ਬੰਦਾ ਤਾਂ ਇੱਥੋਂ ਜਾਵੇ ਹੀ ਨਾ। ਇਹ ਤਾਂ ਮਹਾਰਾਜ ਨੇ ਆਪਾਂ ਨੂੰ ਨਿਸ਼ਾਨੀਆਂ ਦਿੱਤੀਆਂ, ਜਦੋਂ ਇਹ ਨਿਸ਼ਾਨੀਆਂ ਪੂਰੀਆਂ ਹੋਣ ਲੱਗ ਜਾਣ, ਹਿਸਾਬ ਲਾ ਲਾ ਵੀ ਤੇਰਾ ਸਮਾਂ ਬਹੁਤਾ ਨਹੀਂ ਰਹਿ ਗਿਆ ਹੁਣ, ਹੁਣ ਤੇਰਾ ਸਮਾਂ ਥੋੜ੍ਹਾ ਹੀ ਆ। ਇਹਨੂੰ ਆਪਦੇ ਸਮੇਂ ਨੂੰ ਚੰਗੇ ਪਾਸੇ ਕੁਦਰਤ ਬਾਣੀ ਪੜ੍ਹ ਕੇ, ਚੰਗੀ ਲਗਨ ਲਾ ਕੇ ਤੁਰ ਕੇ, ਚੰਗਾ ਖਾਣਾ ਖਾ ਕੇ, ਚੰਗਾ ਦੇਖ ਕੇ, ਚੰਗਾ ਸੁਣ ਕੇ ਸਮਾਂ ਲੰਘਾ। ਇਨਸਾਨਾ, ਇਹ ਤੇਰੇ ਵਾਸਤੇ ਰੱਬ ਨੇ ਤੈਨੂੰ ਦਾਤਾਂ ਦਿੱਤੀਆਂ, ਜਿਨ੍ਹਾਂ ਨੂੰ ਤੂੰ ਬਦਲ ਬਦਲ ਕੇ ਵੀ ਨਹੀਂ ਚੰਗੇ ਰਾਹ ਪਾਉਂਦਾ। ਇਹ ਸੀ ਸੱਚੇ ਪਾਤਸ਼ਾਹ ਜੀ ਦੀਆਂ ਦਿੱਤੀਆਂ ਹੋਈਆਂ ਦਾਤਾਂ, ਜਿਨ੍ਹਾਂ 'ਤੇ ਆਪਾਂ ਇਹਨਾਂ ਦੇ ਉਲਟ ਕਾਰਵਾਈ ਕਰ ਰਹੇ ਹਾਂ।